ਟਰੈਕਟਰਾਂ ਦੀ ਜਿਹੜੀ ਅੱਜ ਨਵੀਂ ਅਪਡੇਟ ਤੁਹਾਨੂੰ ਦੋਸਤੋ ਦੇ ਰਹੇ ਹਾਂ। ਵੀਡੀਓ ਤੁਹਾਡੇ ਵਾਸਤੇ ਰੋਜ਼ ਕੋਈ ਨਾ ਕੋਈ ਨਵੀਂ ਲੈ ਕੇ ਆਈਦੀ ਆ। ਤੁਹਾਡੇ ਤੋਂ ਸਿਰਫ ਇਹੀ ਬੇਨਤੀ ਕਰੀਦੀ ਆ, ਵੀਰੋ ਚੈਨਲ ਨੂੰ ਜ਼ਰੂਰ ਫੋਲੋ ਕਰ ਲਿਆ ਕਰੋ, ਕਿਸੇ ਦਾ ਫਾਇਦਾ ਹੋ ਜਾਂਦਾ ਜ਼ਿਮੀਂਦਾਰ ਭਰਾ ਦਾ। ਆਪਾਂ ਜਿਹੜਾ ਚੈਨਲ ਬਣਾਇਆ ਸੀਗਾ ਫੇਸਬੁੱਕ ਦਾ, YouTube ਦਾ, ਜ਼ਿਮੀਂਦਾਰ ਭਰਾਵਾਂ ਦੀ ਭਲਾਈ ਵਾਸਤੇ ਵੀ ਕਿਸੇ ਦਾ ਪੈਸਾ ਨਾ ਖਰਾਬ ਹੋਵੇ। ਕਈ ਵਾਰਾਂ ਆਪਾਂ ਪੈਸਾ ਵੱਧ ਲਾ ਲੈਂਦੇ ਹਾਂ ਤਾਂ ਇੱਥੋਂ ਚੀਜ਼ ਆਪਾਂ ਨੂੰ ਬਹੁਤ ਜਾਇਜ਼ ਮਿਲ ਜਾਂਦੀ ਹੈ। ਜਾਂ ਕਈ ਵਾਰ ਇੰਜਣ ਲੈਣਾ ਕਿਸੇ ਨੇ, ਟਿਊਬਾਂ ਲੈਣੀਆਂ, ਵੀਰਾਂ ਨੂੰ ਬੇਨਤੀ ਕਰੀਦੀ ਆ ਵੀ ਵੀਰੋ ਆਪਦੇ ਟਰੈਕਟਰ ਆ ਜਿਹੜੇ ਪੁਰਾਣੇ ਨਾ ਸੇਲ ਕਰੋ। ਕਿਸੇ ਟਾਈਮ ਨੂੰ ਆਪਾਂ ਨੂੰ ਇਹੋ ਜਿਹੇ ਟਰੈਕਟਰ ਲੱਭਣੇ ਨਹੀਂਗੇ ਜਿਹੜੇ ਅੱਜ ਆਪਾਂ ਕਬਾੜ ਮੁੱਲ 'ਚ ਚੁਕਾਈ ਜਾਂਦੇ ਹਾਂ। ਹੁਣ ਇਹ ਟਰੈਕਟਰ ਆ ਗਿਆ 4455 BT ਵੀ ਕਹਿ ਦਿੰਦੇ ਆ ਇਹਨੂੰ। ਇਹਦੇ 'ਚ ਦੋ ਤਰ੍ਹਾਂ ਦੇ ਪਿਛਲੇ ਹਿੱਸੇ ਆਏ, ਕਈਆਂ 'ਚ ਤਾਂ ਸੇਮ ਫਾਰਮਟ੍ਰੈਕ ਵਾਲਾ ਹਿੱਸਾ ਆਇਆ ਸੀਗਾ, ਜਿਵੇਂ 60 60 60 ਦਾ ਲਾ ਲਓ ਤੁਸੀਂ, ਹਾਈ ਲੋ ਗੇਅਰ ਆਇਆ ਸੀਗਾ। ਇਹ ਆ ਗਿਆ ਸਕੋਟ ਦਾ ਪਿਛਲਾ ਹਿੱਸਾ, ਇੰਜਣ ਸੇਮ ਫਾਰਮਟ੍ਰੈਕ ਵਾਲਾ ਇੰਜਣ ਹੁੰਦਾ ਇਹਦਾ, ਚਾਰ ਸਿਲੰਡਰ ਵਾਲਾ। ਪਿੱਛੋਂ ਕਲੱਚ ਹੋ ਜਾਂਦਾ ਫਰਕ ਪਾ ਕੇ, ਜਾਂ ਫਾਰਮਟ੍ਰੈਕ 'ਚ ਰੱਖ ਲੈਂਦੇ ਆ ਕਈ ਭਰਾ ਜਿਨ੍ਹਾਂ ਨੇ ਧਰਨਾ ਚਾਰ ਸਿਲੰਡਰ, ਜਾਂ ਫੋਰਡ 'ਚ ਰੱਖ ਲੈਂਦੇ ਆ। ਪਾਵਰ ਸਟੀਅਰਿੰਗ ਸਿੰਗਲ ਟਾਈ ਰਾਡ ਵਾਲਾ ਹਿੱਸਾ ਆਉਂਦਾ ਇਹਨੂੰ, ਸਿੰਗਲ ਜੈਕ ਵਾਲਾ ਕਹਿ ਲੈਂਦੇ ਆ। ਹਿੱਸਾ ਬਾਹਲਾ ਕਾਮਯਾਬ ਨਹੀਂ ਹੋਇਆ, ਪਤਾ ਨਹੀਂ ਕੀ ਦਿੱਕਤ ਆ, ਜਾਂ ਤਾਂ ਇਹ ਟਾਈ ਰਾਡ ਤੋੜੀ ਰੱਖਦਾ। ਫਾਰਮਟ੍ਰੈਕ 65 'ਚ ਵੀ ਹਿੱਸਾ ਆਇਆ, ਕਈ ਮਾਡਲਾਂ 'ਚ ਹਿੱਸੇ ਦਿੱਕਤ ਹੀ ਹੋਊਗੀ ਇਹਨਾਂ ਨੂੰ ਸਪੈਂਡਲਾਂ ਦੀ ਜਾਂ ਟਾਈ ਰਾਡ ਦੀ। ਟਾਈ ਰਾਡ ਬਹੁਤ ਮਹਿੰਗਾ, 2500 3000 ਦਾ ਟਾਈ ਰਾਡ ਇਹਦਾ ਜਿਹੜਾ ਖਰਾਬ ਹੋ ਜਾਂਦਾ, ਇਹ ਗੋਲੀਆਂ ਨਹੀਂ ਮਿਲਦੀਆਂ ਇਹਦੀਆਂ, ਬਹੁਤ ਦਿੱਕਤ ਹੈ ਇਸ ਹਿੱਸੇ ਦੇ ਵਿੱਚ। ਜੇ ਬਹੁਤ ਘੱਟ ਤੁਹਾਨੂੰ ਸਾਫ਼ ਮਿਲੂਗਾ ਇਸ ਮਾਡਲ ਵਾਲਾ ਹਿੱਸਾ, ਨਹੀਂ ਤਾਂ ਕੋਈ ਨਾ ਕੋਈ ਨੁਕਸ ਇਹਨਾਂ ਹਿੱਸਿਆਂ 'ਚ ਮਿਲਦਾ ਹੀ ਹੈ। ਹੁਣ ਪੁਰਾਣੀਆਂ ਕਿੱਟਾਂ ਸਾਨੂੰ ਪੁੱਛਦੇ ਆ ਵੀਰ, ਵੀਰ ਪੁਰਾਣੇ ਟਰੈਕਟਰ ਦੀ ਲੱਥੀ ਕਿੱਟ, ਲੱਥੀ ਕਿੱਟਾਂ ਬਾਈ ਜੀ ਆਹ ਹਾਲ ਹੋ ਜਾਂਦਾ ਦੇਖੋ, ਬੁਸ਼ ਹਿੱਸੇ ਦੇ ਖਤਮ ਹੋਏ ਪਏ ਆ। ਕਈ ਚੀਜ਼ਾਂ ਜਿਹੜੀਆਂ ਕੰਮ ਨਹੀਂ ਆਉਂਦੀਆਂ, ਜਿਸ ਤਰ੍ਹਾਂ ਹੁਣ ਪੰਪ ਆ, ਜੇ ਤਾਂ ਕਿਸੇ ਦਾ ਨਵਾਂ ਲੱਗਾ ਹੋਵੇ, ਕਈ ਵਾਰ ਪੁਰਾਣੇ ਟਰੈਕਟਰ ਨੂੰ ਵੀ ਨਵਾਂ ਲਵਾਇਆ ਹੁੰਦਾ ਉਹਦਾ ਕੰਮ ਦੇ ਜਾਂਦਾ, ਨਹੀਂ ਤਾਂ ਅੱਗੇ ਇਹ ਆ ਕੇ ਲਿਫਟਾਂ ਦੇ ਵਿੱਚ ਦਿੱਕਤ ਕਰਦੇ ਆ। ਪਾਵਰ ਨੂੰ ਤਾਂ ਮਰੇ ਤੋਂ ਮਰਿਆ ਪੰਪ ਕੰਮ ਕਰੀ ਜਾਂਦਾ, ਜਿਹੜਾ ਲਿਫਟ ਦੇ ਉੱਪਰ ਆ ਕੇ ਜਿਹੜੇ ਪੁਰਾਣੇ ਪੰਪ ਆ ਨਹੀਂ ਕੰਮ ਦਿੰਦੇ। ਇਸ ਕਰਕੇ ਸਾਨੂੰ ਬੜਾ ਸੰਭਲ ਕੇ ਚੀਜ਼ ਦੇਣੀ ਪੈਂਦੀ ਆ। ਵਾਕਫੀ ਦੇ ਵਿੱਚ ਸਾਰੇ ਬੰਦੇ ਵਾਕਫ ਆ ਬਾਈ ਜੀ, ਕਿਹਦੇ ਨਾਲ ਠੱਗੀ ਮਾਰਾਂਗੇ, ਸਾਰੇ ਭਰਾ ਵਾ, ਇੰਨਾ ਪਿਆਰ ਸਾਰੇ ਭਰਾਵਾਂ ਨਾਲ ਬਣਿਆ। ਇਹ ਇਕੱਲਾ ਵਪਾਰ ਇੱਕ ਨਹੀਂ ਹੁੰਦਾ ਕੰਮ ਵੀ ਵਪਾਰ ਕਰੀ ਚੱਲੋ, ਅਗਲੇ ਨੂੰ ਜੋ ਮਰਜ਼ੀ ਕਬਾੜ ਚੁਕਾਈ ਚੱਲੋ। ਸਾਡੇ ਨਾਲ ਬਹੁਤ ਪਿਆਰ ਬਣਿਆ ਲੋਕਾਂ ਦਾ, ਇੰਨਾ ਇਤਬਾਰ ਬਣਿਆ ਤੇ ਬਹੁਤ ਹੀ ਅਸੀਂ ਸੰਭਲ ਕੇ ਸਮਾਨ ਦਿੰਦੇ ਹਾਂ ਵੀ ਕਿਸੇ ਦਾ ਨੁਕਸਾਨ ਨਾ ਹੋਵੇ ਜਾਂ ਕਿਸੇ ਦਾ ਗੇੜਾ ਨਾ ਲੱਗ ਜੇ ਦੂਰੋਂ। ਇਹਦੇ 'ਚ ਲਿਫਟ ਕੰਪਨੀ ਨੇ ਹੈਵੀ ਕਰਤੀ ਸੀ। ਆ ਤੇਲ ਬ੍ਰੇਕਾਂ ਦਾ ਪਿਛਲਾ ਹਿੱਸਾ, ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਗੰਗਾ ਨਗਰ ਸਾਈਡ ਟਰੈਕਟਰ ਬਹੁਤ ਆ, ਸਪੋਰਟ ਹਲੇ ਵੀ ਜਿਨ੍ਹਾਂ ਭਰਾਵਾਂ ਕੋਲ ਜਿਨ੍ਹਾਂ ਨੇ ਤੇਲ ਬ੍ਰੇਕਾਂ ਕਰਾਉਣੀਆਂ, ਇਹ ਉਹਨਾਂ ਨੂੰ ਵੀ ਬ੍ਰੇਕ ਡਰਮ ਲੱਗ ਜਾਂਦੇ ਆ। ਕਈ ਭਰਾ ਐਂ ਕਰਦੇ ਆ ਵੀ ਹਿੱਸਾ ਪੂਰਾ ਲੈ ਲੈਂਦੇ ਆ, ਪਿਛਲਾ ਢਾਂਚਾ ਹੀ ਤੇਲ ਬ੍ਰੇਕਾਂ ਵਾਲਾ ਗੇਅਰ ਤੋਂ ਲੈ ਕੇ ਪਿੱਛੇ ਤੱਕ। ਇਹਦੇ ਗੇਅਰ ਵੀ ਚੰਗੇ ਵਧੀਆ ਹੈਵੀ ਗੇਅਰ ਬਣਾਏ ਆ।
ਤੇ ਆਪਣੇ ਪੰਜਾਬ 'ਚ ਟਰੈਕਟਰ ਘੱਟ ਆ, ਨਹੀਂ ਲੋਕ ਪਸੰਦ ਕਰਦੇ, ਤੇ ਨਹੀਂ ਤਾਂ ਟਰੈਕਟਰ ਮਾੜਾ ਨਹੀਂ ਗਾ, ਬਹੁਤ ਵਧੀਆ। ਪਿਛਲਾ ਹਿੱਸਾ ਨਿੱਗਰ ਆ, ਕੋਈ ਟੁੱਟ ਭੱਜ ਹਿੱਸੇ ਦੀ ਹੈ ਨਹੀਂ। ਆਹ ਤੇਲ ਬ੍ਰੇਕਾਂ ਨੂੰ ਸਪਲਾਈ ਦਿੱਤੀ ਹੋਈ ਆ ਟਾਪੇ ਦੇ ਉੱਪਰੋਂ, ਇੱਥੋਂ ਤੇਲ ਲੈ ਕੇ ਆ ਵਾਪਸੀ ਫੇਰ ਟਾਪੇ ਨੂੰ ਸਿੱਟਤੀ। ਆਹ ਤੇਲ ਬ੍ਰੇਕਾਂ ਦੀ ਫਿਟਿੰਗ ਦੇਖ ਲਓ। ਆਹ ਡਰੰਮ ਜਿਹੜੇ ਇਹਦੇ ਬੰਦ ਹੁੰਦੇ ਆ, ਉਹਦੇ ਬ੍ਰੇਕ ਡਰੰਮ ਬਾਹਲੇ ਕਾਮਯਾਬ ਨੇ, ਜਿਹੜੇ ਸੁੱਕੇ ਡਰੰਮ ਇਹਦੇ ਐਸਕਾਰਟ ਦੇ ਆਏ ਸੀਗੇ। ਇਸ ਕਰਕੇ ਵੀਰ ਹੁਣ ਜਿੰਨੀਆਂ ਵੀ ਵੀਡੀਓ ਮੈਂ ਤੁਹਾਨੂੰ ਨਵੀਆਂ ਪਾਉਣ ਦਿਆਂ, ਸਾਰੀਆਂ ਨਵੀਂ ਮੋਡੀਫਿਕੇਸ਼ਨ ਦੀਆਂ, ਜਿਹੜੀਆਂ ਕੰਮ ਆਉਣ ਵਾਲੀਆਂ ਚੀਜ਼ਾਂ। ਕਦੇ ਕਿਸੇ ਦਾ ਟਾਈਮ ਨਹੀਂ ਵੇਸਟ ਕਰੀਦਾ ਵੀ ਆਪਦੇ ਵਿਊ ਲੈਣ ਦੇ ਮਾਰੇ ਕੋਈ ਚਾਰ ਆਪਦੀਆਂ ਵੀਡੀਓ ਬਣਾ ਕੇ ਪਾਈ ਚੱਲੀਏ, ਕਿਸੇ ਦਾ ਟਾਈਮ ਖਰਾਬ ਕਰੀਏ। ਅੱਜ ਕੱਲ੍ਹ ਅਸੀਂ ਵੇਖਣ ਦੇ ਆ YouTube ਦੇ ਉੱਪਰ, Facebook ਦੇ ਉੱਪਰ ਨਾ ਕਾਫੀ ਜਿਹੜੇ ਮੁੰਡੇ ਨਵੇਂ ਆ, ਉਹ ਪਟਿਆਲੇ ਦੀਆਂ ਵੀਡੀਓ ਪਾਈ ਜਾਣਗੇ, ਵਹਾਂ ਸੇ ਤੋਲ ਕੇ ਸਮਾਨ ਮਿਲਦਾ, ਕਬਾੜ ਦੇ ਭਾਅ ਫਲਾਣੀ ਚੀਜ਼ ਮਿਲਦੀ ਹੈ। ਬਾਈ ਇੱਥੇ ਕੋਈ ਕਬਾੜ ਦੇ ਭਾਅ ਸਮਾਨ ਨਹੀਂ ਗਾ, ਜਿਹੜੀ ਚੀਜ਼ ਤੁਹਾਨੂੰ ਮੁੱਲ ਦੀ ਚੀਜ਼ ਮਿਲਣੀ ਆ, ਉਹਦਾ ਮੁੱਲ ਦੇਣਾ ਪੈਣਾ ਚੰਗੀ ਚੀਜ਼ ਦਾ। ਕੋਈ ਵੀ ਸਮਾਨ ਇਹੋ ਜਿਹਾ ਨਹੀਂ ਵੀ ਜਿਹੜਾ ਤੋਲ ਕੇ ਜਾਂ ਕਬਾੜ ਦੇ ਭਾਅ, ਜਿਹੜੀ ਚੀਜ਼ ਕਬਾੜ ਦੇ ਭਾਅ ਉਹ ਕਬਾੜ ਹੀ ਮਿਲਣੀ ਆ, ਚੰਗੀ ਚੀਜ਼ ਨਹੀਂ ਮਿਲਦੀ। ਚੰਗੀ ਚੀਜ਼ ਦਾ ਪੈਸਾ ਤੁਹਾਨੂੰ ਭਰਨਾ ਹੀ ਪੈਣਾ। ਫੇਕ ਵੀਡੀਓ ਤੋਂ ਬਚੋ, ਜਿਹੜੇ ਬਾਈ ਫੇਕ ਵੀਡੀਓ ਪਾ ਦਿੰਦੇ ਆ ਫਲਾਣੀ ਥਾਂ ਤੇ ਆਹ ਚੀਜ਼ ਆ। ਜਿਵੇਂ ਹੁਣ 3610 ਦੀਆਂ ਬ੍ਰੇਕਾਂ, ਇਹ ਸਸਤੀਆਂ, ਜੇ ਕਿਸੇ ਨੇ ਭਰਾ ਨੇ ਸਸਤੀਆਂ ਬ੍ਰੇਕਾਂ ਲਾਉਣੀਆਂ ਹੋਣ ਤਾਂ ਬਹੁਤ ਘੱਟ ਰੇਟ ਦੇ ਵਿੱਚ ਮਿਲ ਜਾਂਦੀਆਂ, 10 ਤੋਂ 15,000 ਰੁਪਈਏ ਨਾਲ ਦੇ ਕੇ ਮਿਲ ਜਾਂਦੀਆਂ।